ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਸਤਿਆਂ 'ਚ ਕਿੱਲ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਕਾਤਲ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੱਧਰ ਨੂੰ ਸਾਈ ਲੈ ਕੇ ਮਾਰੇਗਾ ਰਣ ਬੱਲੋ ਬੀਜੇਪੀ।
ਤੇਰੀ ਚਾਰ ਸੌ ਵੀਹ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਗੋਲੀਆਂ ਚਲਾਉਣ ਵਾਲੀ ਸਰਕਾਰ ਮੁਰਦਾਬਾਦ। ਸਰਕਾਰ ਰੱਤੇ ਜਾਣ ਤੇ ਪੀਲੇ ਤਾਰ ਤੇ।
ਅੱਜ ਜਿਹੜਾ ਨਰਿੰਦਰ ਮੋਦੀ, ਬੀਜੇਪੀ, ਜਿਨ੍ਹਾਂ ਨੇ ਅ, ਸਾਡੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਸੀ ਤੇ ਰਸਤੇ 'ਚ ਕਿੱਲਾਂ ਗੱਡੀਆਂ, ਦੀਵਾਰਾਂ ਕੀਤੀਆਂ, ਚਾਰ ਸੌ ਬੱਚਾ ਸਾਡਾ ਇੰਜਰਡ ਕੀਤਾ, ਇੱਕ ਸਾਡਾ ਨੌਜਵਾਨ ਸ਼ੁਭਕਰਨ ਸ਼ਹੀਦ ਕੀਤਾ। ਅਸੀਂ ਉਹਨਾਂ ਨੂੰ ਸਵਾਲ ਜਵਾਬ ਕਰਨ ਵਾਸਤੇ ਜੋ ਪ੍ਰੋਗਰਾਮ ਉਲੀਕਿਆ ਹੋਇਆ ਹੈ, ਅ, ਦੋਨਾਂ ਹੀ ਫੋਰਮਾਂ ਵੱਲੋਂ, ਮੋਰਚੇ ਵੱਲੋਂ, ਉਹਦੇ ਤਹਿਤ ਹੀ ਇਹ ਪ੍ਰੋਗਰਾਮ ਹੈ ਇਸ ਕੜੀ ਦਾ ਕਿ ਜਿੱਥੇ ਜਿੱਥੇ ਨਰਿੰਦਰ ਮੋਦੀ ਆਂਦਾ, ਉਹਨੂੰ ਵੀ ਸਵਾਲ ਕੀਤੇ ਜਾਣ। ਸੋ ਉਹ ਸਵਾਲ ਕਰਨ ਵਾਸਤੇ ਅਸੀਂ ਅੱਜ ਜਿਹੜਾ ਹੈਗਾ ਉਹ ਜਲੰਧਰ ਜਿਹੜਾ ਉਹ ਪੀਏਪੀ ਗਰਾਊਂਡ 'ਚ ਆ ਰਹੇ ਨੇ। ਸੋ ਅਸੀਂ ਉਧਰ ਨੂੰ ਹੁਣ ਚਾਲੇ ਪਾਉਣ ਲੱਗੇ ਹਾਂ ਫਗਵਾੜਾ ਦਾਣਾ ਮੰਡੀ ਤੋਂ। ਸੋ ਅਸੀਂ ਉੱਥੇ ਪੀਏਪੀ ਚੌਂਕ 'ਚ ਜਾਵਾਂਗੇ ਔਰ ਉਹਨਾਂ ਦੇ ਕੋਲੋਂ ਆਪਣੇ ਸਵਾਲ ਜਵਾਬ ਪੁੱਛਾਂਗੇ। ਜੇ ਸਾਨੂੰ ਪੁਲਿਸ ਰਸਤੇ 'ਚ ਰੋਕਦੀ ਆ ਤੇ ਫਿਰ ਪੰਜਾਬ ਸਰਕਾਰ ਲਈ ਮੈਂ ਕਹਾਂਗਾ ਇਸ ਤੋਂ ਮਾੜੀ ਗੱਲ ਕੋਈ ਨਹੀਂ ਹੋ ਸਕਦੀ। ਅਸੀਂ ਕਹਿੰਦੇ ਹਾਂ ਉਹਨਾਂ ਨੂੰ ਪੀਸਫੁਲੀ, ਜੋ ਪੰਜਾਬ ਸਰਕਾਰ ਨੇ ਪਹਿਲਾਂ ਸਾਨੂੰ ਆਖਿਆ ਸੀ ਕਿ ਜਿੱਥੇ ਵੀ ਕੋਈ ਪ੍ਰੋਗਰਾਮ ਹੋਵੇ ਬੀਜੇਪੀ ਦਾ, ਤਿੰਨ ਸੌ ਮੀਟਰ ਤੁਸੀਂ ਪਿੱਛੇ ਰਹਿ ਕੇ ਆਪਣਾ ਪ੍ਰੋਟੈਸਟ ਕਰ ਸਕਦੇ ਹੋ। ਸੋ ਸਾਨੂੰ ਹੁਣ ਤਿੰਨ ਸੌ ਮੀਟਰ ਉਹਨਾਂ ਦੇ ਲਾਗੇ ਤਿੰਨ ਸੌ ਮੀਟਰ ਤੇ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਸੋ ਸਾਨੂੰ ਫੋਰਸ ਕੀਤਾ ਜਾਂਦਾ ਹੈ। ਸਵੇਰ ਦੇ ਸਾਡੇ ਬਹੁਤ ਸਾਰੇ ਸਾਥੀ ਜਿਹੜੇ ਅਰੈਸਟ ਕੀਤੇ, ਮੈਨੂੰ ਵੀ ਅਰੈਸਟ ਕੀਤਾ ਸੀ, ਸਾਨੂੰ ਡਿਟੇਨ ਕੀਤਾ ਗਿਆ। ਫਿਰ ਹੁਣ ਜਿਹੜਾ ਅ, ਸਾਨੂੰ ਇਹ ਇਹ ਕਹਿ ਕੇ ਕਿ ਅਸੀਂ ਤੁਹਾਨੂੰ ਲਾਗੇ ਨਹੀਂ ਜਾਣ ਦੇਵਾਂਗੇ ਤੇ ਸਾਨੂੰ ਅੱਜ ਜਿਹੜਾ ਹੁਣ ਅ, ਛੱਡਿਆ ਹੈਗਾ। ਪਰ ਹੁਣ ਵੀ ਸਾਨੂੰ ਇਹ ਪ੍ਰੈਸ਼ਰ ਕੀਤਾ ਜਾ ਰਿਹਾ ਕਿ ਕਪੂਰਥਲੇ ਵਾਲੀ ਪੁਲਿਸ ਕਹਿੰਦੀ ਆ ਕਪੂਰਥਲੇ 'ਚ ਕਰ ਲਓ ਤੇ ਹੁਸ਼ਿਆਰਪੁਰ ਵਾਲੀ ਪੁਲਿਸ ਕਹਿੰਦੀ ਸੀ ਹੁਸ਼ਿਆਰਪੁਰ ਕਰ ਲਓ। ਅਸੀਂ ਕਿਹਾ ਚਾਲੀ ਕਿਲੋਮੀਟਰ ਪਿੱਛੇ ਕਿਹੜਾ ਪ੍ਰੋਟੈਸਟ ਹੁੰਦਾ, ਸਾਨੂੰ ਦੱਸੋ। ਸੋ ਇਸ ਕਰਕੇ ਹੁਣ ਹੁਸ਼ਿਆਰਪੁਰ ਪੁਲਿਸ ਨੇ ਤਾਂ ਕਹਿ ਦਿੱਤਾ ਕਿ ਤੁਸੀਂ ਜਾਓ। ਸੋ ਹੁਣ ਅਸੀਂ ਕਪੂਰਥਲੇ ਵਾਲੀ ਪੁਲਿਸ ਨੂੰ ਵੀ ਕਹਿੰਦੇ ਆ ਕਿ ਇਹ ਜਲੰਧਰ ਦਾ ਪ੍ਰੋਗਰਾਮ ਹੈ, ਜਲੰਧਰ ਦੀ ਪੁਲਿਸ ਨੂੰ ਵੇਖਾਂਗੇ, ਅਸੀਂ ਬੇਨਤੀ ਕਰਾਂਗੇ ਕਿ ਸਾਨੂੰ ਤਿੰਨ ਸੌ ਮੀਟਰ ਲਾਗੇ ਜਾਣ ਦਿਓ। ਸੋ ਇਸ ਕਰਕੇ ਅਸੀਂ ਜਿਹੜੇ ਸਵਾਲ ਜਵਾਬ ਨਰਿੰਦਰ ਮੋਦੀ ਨੂੰ ਕਰ ਸਕੀਏ।